ਅੱਜ ਬਣਾਵਾਂਗੇ ਅਸੀਂ ਬਹੁਤ ਜ਼ਿਆਦਾ ਟੇਸਟੀ ਵਾਲੀ ਡਰਿੰਕ, ਜੋ ਕਿ ਗਰਮੀ ਵਿੱਚ ਬਹੁਤ ਬੈਸਟ ਹੁੰਦੀ ਹੈ। ਨਾ ਕੁਛ ਇਹਦੇ ਵਿੱਚ ਮਿੱਠਾ ਪੈਣਾ ਆ ਤੇ ਨਾ ਗੁੜ, ਨਾ ਸ਼ੱਕਰ, ਕੁਛ ਨਹੀਂ ਪੈਣਾ ਇਹਦੇ ਵਿੱਚ, ਤੇ ਸਿਰਫ ਦੋ ਤਿੰਨ ਚੀਜ਼ਾਂ ਤੋਂ ਹੀ ਵਧੀਆ ਬਣ ਜਾਣੀ ਆ। ਤੇ ਤੁਸੀਂ ਜ਼ਰੂਰ ਇਸਤੇਮਾਲ ਕਰਕੇ ਦੇਖਿਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਣੇ ਰਹੋ ਵਲੋਗ
ਕਿਵੇਂ ਜੀ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ। ਤੇ ਅੱਜ ਇੱਕ ਚੀਜ਼ ਬਣਾਵਾਂਗੇ ਅਸੀਂ। ਚੀਜ਼ ਕੀ ਬਣਾਉਣੀ ਆ, ਉਹ ਤੁਸੀਂ ਜ਼ਰੂਰ ਵਲੋਗ ਨਾਲ ਬਣੇ ਰਹੋ। ਤੇ ਗਰਮੀਆਂ ਦੀ ਰਾਹਤ ਦੇਣ ਵਾਲੀ ਚੀਜ਼ ਹੈ ਇਹ। ਮੈਂ ਲੱਗੀ ਪੁਦੀਨਾ ਫਰੈਸ਼ ਤੋੜਨ, ਗਰਮੀਆਂ ਕਰਕੇ ਬਹੁਤ ਜ਼ਿਆਦਾ ਨਾ ਸੁੱਕ ਜਿਹਾ ਗਿਆ ਇਹ, ਪਾਣੀ ਦਿੰਦੀ ਹਾਂ ਹੁਣ ਮੈਂ। ਤੇ ਮੈਂ ਪੱਤੀਆਂ ਤੋੜ ਲੈਂਦੀ, ਤਾਜ਼ੇ ਤਾਜ਼ੇ ਪੱਤੀਆਂ ਪੁਦੀਨੇ ਦੀਆਂ, ਜੋ ਕਿ ਬਹੁਤ ਬੈਸਟ ਚੀਜ਼ ਹੈਗੀ ਗਰਮੀ ਲਈ। ਤੁਸੀਂ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹੋ, ਤੁਸੀਂ ਵੀ ਪੀ ਸਕਦੇ ਹੋ, ਕਿਉਂਕਿ ਬੱਚੇ ਬਾਹਰ ਘੁੰਮਦੇ ਰਹਿੰਦੇ ਆ ਨਾ ਗਰਮੀ ਦੇ ਵਿੱਚ, ਤੇ ਉਹਨਾਂ ਨੂੰ ਤੁਸੀਂ ਜ਼ਰੂਰ ਬਣਾ ਕੇ ਦਿਓ। ਸਭ ਤੋਂ ਬੈਸਟ ਚੀਜ਼ ਹੈ ਪੁਦੀਨਾ ਠੰਡਕ ਪਹੁੰਚਾਉਣ ਲਈ। ਬਾਕੀ ਜੋ ਨਿਊ ਫੈਮਿਲੀ ਹੈ ਪਲੀਜ਼, ਤੇ ਜੋ ਸਾਡੀ ਨਿਊ ਫੈਮਿਲੀ ਆ ਪਲੀਜ਼, ਸਾਰੇ ਜਣੇ ਜੁਆਇਨ ਕਰਿਆ ਕਰੋ ਚੈਨਲ ਨੂੰ, ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਵੀਡੀਓ। ਤੇ ਪਲੀਜ਼ ਤੁਸੀਂ ਵੀ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਚੀਜ਼ ਹੈਗੀ, ਟਰਾਈ ਕਰਕੇ ਜ਼ਰੂਰ ਦੇਖਿਆ ਕਰੋ। ਇੱਕ ਵਾਰੀ ਤਾਂ ਦੇਖਣਾ ਬਣਦਾ ਹੀ ਹੈ, ਜਦੋਂ ਵਧੀਆ ਲੱਗਦੀ ਹੈ ਚੀਜ਼ ਤੇ ਉਸ ਨੂੰ ਫਿਰ ਵਾਰ-ਵਾਰ ਵੀ ਬਣਾਉਣ ਨੂੰ ਦਿਲ ਕਰਦਾ ਆ। ਵੈਸੇ ਗਰਮੀਆਂ ਦੇ ਵਿੱਚ ਤਾਂ ਜਿੰਨੀ ਗਰਮੀ ਤੋਂ ਰਾਹਤ ਮਿਲ ਜਾਵੇ, ਉਨੀ ਵਧੀਆ ਆ ਚੀਜ਼। ਵੈਸੇ ਨਾ ਪੁਦੀਨਾ ਨਾ ਹੁਣ ਗਰਮੀ ਕਰਕੇ ਬਹੁਤ ਜ਼ਿਆਦਾ ਹੋ ਗਿਆ। ਮੈਂ ਦਿੰਦੀ ਹਾਂ ਪਾਣੀ ਹੁਣ, ਤੇ ਸ਼ਾਮ ਨੂੰ ਦਊਂਗੀ ਪਾਣੀ ਤਾਂ, ਹੁਣ ਤਾਂ ਕਿੱਥੇ ਦੇਣਾ ਨਾ ਧੁੱਪ ਦੇ ਵਿੱਚ। ਬਾਹਰ ਵੀ ਨਿਕਲਣਾ ਚਾਹੀਦਾ, ਜੇ ਤੁਹਾਨੂੰ ਕੰਮ ਹੈ ਤਾਂ ਬਾਹਰ ਨਿਕਲੋ, ਵਰਨਾ ਨਹੀਂ ਨਿਕਲਣ ਦੀ ਕੋਸ਼ਿਸ਼ ਕਰੋ ਵੀ ਬੱਚਿਆਂ ਨੂੰ ਅੰਦਰ ਰੱਖੋ। ਲਓ ਜੀ, ਪੁਦੀਨਾ ਮੈਂ ਤੋੜ ਲਿਆ ਆ, ਛੋਟੀ ਛੋਟੀ ਪੱਤੀਆਂ। ਨਿੰਬੂ, ਕਾਲਾ ਨਮਕ, ਪੁਦੀਨਾ ਤੇ ਲਿਮਕਾ। ਤੇ ਹੁਣ ਇਸ ਨੂੰ ਅਸੀਂ ਗ੍ਰਾਈਂਡਰ ਕਰ ਲੈਂਦੇ ਆ ਪੁਦੀਨੇ ਨੂੰ, ਥੋੜ੍ਹਾ ਜਿਹਾ ਪਾਣੀ ਪਾ ਕੇ, ਜਿੰਨੀ ਕੁ ਤੁਹਾਨੂੰ ਚਾਹੀਦੀ ਹੈ, ਮਤਲਬ ਕੁਆਂਟਿਟੀ ਚਾਹੀਦੀ ਹੈ ਤੁਹਾਨੂੰ, ਕਿੰਨੇ ਕੁ ਪਰਿਵਾਰ 'ਚ ਹੈਗੀ ਆ, ਉਨਾ ਕੁ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਹੋ ਚੀਜ਼ ਪਾ ਕੇ। ਤੇ ਮੈਂ ਪਾਣੀ ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ, ਸਿਰਫ ਇੱਕ ਆਪਾਂ ਇਹਨੂੰ ਪੁਦੀਨੇ ਨੂੰ ਮੈਸ਼ ਕਰਨਾ ਆ, ਮਤਲਬ ਗਲਾਸ ਜਾਂ ਡੇਢ ਗਲਾਸ ਪਾਣੀ ਪਾਉਂਗੀ ਮੈਂ ਇਹਦੇ ਵਿੱਚ। ਤੇ ਹੁਣ ਤੁਸੀਂ ਦੇਖਿਓ, ਠੀਕ ਹੈ ਜੀ, ਮੈਂ ਇਹਨੂੰ ਮੈਸ਼ ਕਰਦੀ ਹਾਂ ਪਾਣੀ ਪਾ ਕੇ ਮਿਕਸੀ 'ਚ।
ਤੇ ਨਿੰਬੂ ਦੇ ਮੈਂ ਬੀਜ ਨਾ ਹੁਣ ਚੰਗੀ ਤਰ੍ਹਾਂ ਕੱਢ ਦੂੰਗੀ ਸਾਰੇ ਪਹਿਲਾਂ ਹੀ। ਤੇ ਪੁਦੀਨਾ ਦਾ ਪਾਣੀ ਬਣਾ ਕੇ ਨਾ, ਪੁਦੀਨਾ ਮੈਂ ਪੁਣ ਲਿਆ ਚਾਹ ਪੁੰਨੀ ਦੇ ਵਿੱਚ ਨੂੰ, ਕਿਉਂਕਿ ਬੱਚੇ ਸਾਡੇ ਮੂੰਹ 'ਚ ਆਈ ਗਿਆ, ਫਿਰ ਔਖਾ ਹੋ ਜਾਣਾ ਹੈ। ਵੈਸੇ ਗ੍ਰਾਈਂਡਰ ਮੈਂ ਕਰ ਲਿਆ ਮੈਂ ਚੰਗੀ ਤਰ੍ਹਾਂ, ਫਿਰ ਵੀ ਚੰਗੀ ਤਰ੍ਹਾਂ ਹੁੰਦਾ ਨਹੀਂ ਹੈਗਾ, ਤੇ ਫਿਰ ਵੀ ਚਲੋ ਫਲੇਵਰ ਤਾਂ ਆਊਗਾ ਇਹਦਾ। ਮੈਂ ਡੋਲੂ 'ਚ ਬਣਾਉਣ ਲੱਗੀ ਹਾਂ। ਚੰਗੀ ਤਰ੍ਹਾਂ ਨਿਚੋੜ ਗਈ, ਫਿਰ ਬੀਜ ਕੱਢ ਦੂੰ, ਕੋਈ ਕੋਈ ਰਹਿ ਗਿਆ। ਬਹੁਤ ਵਧੀਆ ਚੀਜ਼ ਹੈ ਇਹ, ਗਰਮੀ ਦੀ ਇੱਕ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਪਲੀਜ਼ ਵਲੋਗ ਨੂੰ ਪੂਰਾ ਦੇਖਿਆ ਕਰੋ। ਥੋੜ੍ਹਾ ਥੋੜ੍ਹਾ ਬੀਜ ਰਹਿ ਗਿਆ ਵਿੱਚ, ਚਮਚੇ ਨਾਲ ਕੱਢੂੰਗੀ ਬਾਅਦ 'ਚ। ਜੇ ਮੇਰੇ ਕੋਲ ਹੁੰਦੀ ਨਿੰਬੂ ਨਿਚੋੜ ਹੁੰਦੀ, ਉਹ ਟੁੱਟ ਗਈ ਮੇਰੇ ਕੋਲ, ਲੱਕੜੀ ਦੀ ਹੈਗੀ ਸੀ, ਉਹਦੇ ਨਾਲ ਨੁਚੜ ਕੇ ਬੀਜ ਵਿੱਚ ਹੀ ਰਹਿ ਜਾਣੇ ਸੀ। ਜਿੰਨੇ ਤੁਸੀਂ ਨਿੰਬੂ ਪਾਣੇ ਪਾ ਲਓ, ਵੈਸੇ ਤਾਂ ਮੈਂ ਤਾਂ ਚਾਰ ਪੰਜ ਨਿੰਬੂ ਪਾ ਰਹੀ ਹਾਂ। ਤੇ ਇਹਦੇ ਵਿੱਚ ਪਾ ਦੂੰਗੀ ਪੁਦੀਨੇ ਵਾਲਾ ਪਾਣੀ ਤੇ ਥੋੜ੍ਹਾ ਜਿਹਾ ਮੈਂ ਦੂਜਾ ਪਾਣੀ ਪਾ ਦੂੰਗੀ ਵਿੱਚ। ਤੇ ਇਹਦੇ ਵਿੱਚ ਮੈਂ ਪਾ ਦੂੰਗੀ ਲਿਮਕਾ।
ਥੋੜ੍ਹਾ ਪਾ ਦੂੰਗੀ ਕਾਲਾ ਸਾਲਟ। ਤੇ ਤੁਸੀਂ ਦੱਸਿਓ ਵੀ ਕਿੱਦਾਂ ਤੁਹਾਨੂੰ ਡਰਿੰਕ ਕਿੱਦਾਂ ਦੀ ਲੱਗੀ ਹੈ। ਪਲੀਜ਼ ਪਲੀਜ਼ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਜ਼ਿਆਦਾ ਵਧੀਆ ਬਣਦੀ ਹੈ ਤੇ ਗਰਮੀਆਂ ਨੂੰ ਰਾਹਤ ਦੇਣ ਲਈ ਬਹੁਤ ਵਧੀਆ ਚੀਜ਼ ਹੈਗੀ। ਤੇ ਜਿਸ ਤਰ੍ਹਾਂ ਕੰਮ ਕਰਕੇ ਆਉਂਦੇ ਆ ਪਰਿਵਾਰ, ਤੇ ਉਹਨਾਂ ਨੂੰ ਬਣਾ ਕੇ ਦਿਓ ਤੇ ਬਹੁਤ ਰਾਹਤ ਵਾਲੀ ਚੀਜ਼ ਹੈ ਤੇ ਗਰਮੀ ਨੂੰ ਠੰਡਕ ਪਹੁੰਚਾਉਣ ਵਾਲੀ ਚੀਜ਼ ਹੈ ਤੇ ਬੱਚਿਆਂ ਨੂੰ ਜ਼ਰੂਰ ਦਿਓ ਤੇ ਬਹੁਤ ਵਧੀਆ ਲੱਗੂਗੀ। ਤੇ ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗਿਆ ਸਾਡਾ ਵਲੋਗ। ਤੇ thank you so much, bye bye.